ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਕਿਸਮਤ ਦੇ ਨਿਸਤਾਰੇ ਤਾਂ ਚਮਕਾਉਣੇ ਪੈਂਦੇ ਨੇ। ਮਾਂ ਜਨਮ ਦੇਂਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ। ਮਾਂ ਜਨਮ ਦੇਂਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ। ਸਾਲ ਹੋ ਗਿਆ ਮੈਂ ਪੇਕੇ ਗਈ ਨਾ, ਹੁਣ ਉੱਥੇ ਜਾ ਕੇ ਇੱਕ ਰਾਤ ਰਹੀ ਨਾ। ਮਾਵਾਂ ਠੰਡੀਆਂ ਛਾਵਾਂ ਵੇ ਸਾਰੀ ਦੁਨੀਆ ਆਂਹਦੀ ਆ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦੋਂ ਮਾਂ ਮਰ ਜਾਂਦੀ ਆ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦੋਂ ਮਾਂ ਮਰ ਜਾਂਦੀ ਆ। ਓ ਜਿਉਂਦੇ ਜੀ ਤਾਂ ਮਾਂ ਬੱਚਿਆਂ ਨੂੰ ਬੋਝ ਹੀ ਲੱਗਦੀ ਏ। ਟੀਕੇ ਅਤੇ ਦਵਾਈ ਓਏ ਜਦੋਂ ਰੋਜ਼ ਹੀ ਲੱਗਦੀ ਏ। ਸੌਣ ਨੀ ਦਿੰਦੀ ਬੇਬੇ, ਮੁੜ ਮੁੜ ਜਾਵੇਂ ਖੰਘੀ ਤੂੰ। ਕੱਲ੍ਹ ਨੂੰ ਆਪਣੀ ਡਾਹ ਲਈਂ ਨੀ ਢਾਰੇ ਵਿੱਚ ਮੰਜੀ ਤੂੰ। ਹਾਏ ਕੋਈ ਨਾ ਇਲਾਜ ਕਰਾਵੇ ਮਾਂ ਨੂੰ ਲੱਗੀ ਬਿਮਾਰੀ ਦਾ। ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਦਾਰੀ ਦਾ। ਫਿਰ ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਦਾਰੀ ਦਾ।
ਦਿਲ ਰੋ ਰੋ ਭੁੱਬਾਂ ਮਾਰੇ ਵੇ, ਘਰੋਂ ਕੱਢਤਾ ਈ ਬੁੱਢੇ ਬਾਰੇ ਵੇ। ਕਹਿਰਾਂ ਵਾਂਗੂੰ ਪੁੱਤਰਾ ਵੇ, ਕਿਉਂ ਕਹਿਰ ਗੁਜ਼ਾਰਦਾ ਏ? ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਅੱਜ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ, ਧੱਕੇ ਮਾਰਦਾ ਏ।
ਬੈਠ ਕੇ ਤੂੰ ਢਾਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ, ਤੈਨੂੰ ਔਖਾ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਵੇ, ਉਹੀ ਕੰਮ ਤੂੰ ਖੋਲ੍ਹਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ, ਤੂੰ ਬੁਢਾਪਾ ਰੋਲਤਾ।
ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ, ਤੂੰ ਬੁਢਾਪਾ ਰੋਲਤਾ।
ਉਹ ਚਾਵਾਂ ਦੇ ਨਾਲ ਮਾਂ ਵਿਚਾਰੀ ਪੁੱਤ ਵਿਆਹਿਆ ਸੀ, ਹੁਣ ਆਪੇ ਬਾਲ ਕੇ ਸੇਕੇ ਨਾ ਸੁੱਖ ਨੂੰਹ ਦਾ ਆਇਆ ਸੀ। ਨਿਤ ਬੁੱਢੜੀ ਆਖ ਬੁਲਾਵੇ, ਨਾ ਕਦੇ ਆਖਿਆ ਮੰਮੀ ਜੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਾ ਧੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ
ਜਦੋਂ ਨੂੰਹ ਬਣਦੀ ਨਾ।
ਮਾਪੇ ਜੂੰਦੇ ਜੀ ਲੈਣ ਦੇਵੇ, ਅਮੜੀ ਕੋਲ ਚਾਬੀਆਂ ਨੇ। ਮਾਪੇ ਤੁਰ ਗਏ ਮਗਰੋਂ ਵੇ, ਮਰਜ਼ੀ ਕਰਨੀ ਭਾਬੀਆਂ ਨੇ। ਫਿਰ ਮੁੱਕ ਜੂ ਆਸਰਾ ਮੇਰਾ, ਫਿਰ ਮੁੱਕ ਜੂ ਆਸਰਾ ਮੇਰਾ, ਉਹਨਾਂ ਦੇ ਮੁੱਕੇ ਸਾਹ ਤੋਂ। ਮੈਂ ਪੇਕਿਆਂ ਦੇ ਜਾਣੋਂ ਹਟ ਗਈ ਚੰਦਰਿਆ ਵੇ, ਤੇਰੇ ਸੁਭਾਅ।